ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ। ਬਹੁਤ ਹੀ ਪਿਆਰੀ ਆਵਾਜ਼ ਦੇ ਵਿੱਚ ਇਹਨਾਂ ਕਲਾਕਾਰਾਂ ਨੇ ਗਾਇਕੀ ਗਾਈ ਹੈਗੀ ਹੈ। jasbir jassi ਨੇ ਇਹਨਾਂ ਦੀ video ਜਿਹੜੀ ਕਿ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਸਾਂਝੀ ਕੀਤੀ ਹੈ। ਇਹਨਾਂ ਦੀ ਗਾਇਕੀ ਸੁਣ ਕੇ ਹਰ ਕੋਈ ਇਹਨਾਂ ਦਾ ਕਾਇਲ ਹੋ ਰਿਹਾ ਹੈਗਾ। ਬਹੁਤ ਹੀ ਸੁਰੀਲੀ ਆਵਾਜ਼ ਦੇ ਵਿੱਚ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹਨਾਂ ਨੇ ਜਿਹੜਾ ਕਿ ਗੀਤ ਗਾਇਆ ਹੈਗਾ। ਆਓ ਇੱਕ ਵਾਰ ਤੁਸੀਂ ਵੀ ਸੁਣੋ ਆ ਗੀਤ।
ਮੈਂ ਮਿਸ ਹੋ ਗਈ ਕਾਲ।
ਉਹਨਾਂ ਦੀ ਕਾਲ ਆ ਰਹੀ ਸੀ।
ਲਓ ਜੀ, ਜੱਸੀ ਭਾਜੀ ਹਾਜ਼ਰ ਨੇ
ਵਕੀਲ, ਮੈਂ ਤੈਨੂੰ ਕਰਦਾ ਫੋਨ
ਹਾਂਜੀ।
ਤੇ ਭਾਈ ਸਾਹਿਬ ਹੁਣੀ
15 ਮਿੰਟ।
ਓਏ ਹੋਏ।
ਬਾਬੇ ਮਰਦਾਨਾ ਜੀ ਦੇ ਵੰਸ਼ਜ ਆਏ ਨੇ ਤੇ ਗੀਤ ਲੱਗੇ ਨੇ ਸੁਣਾਉਣ, ਸ਼ਬਦ ਲਾਉਣਗੇ।
ਇਹ ਤੇ ਵੱਡੇ ਬੰਦੇ ਨੇ ਜੀ।
ਗਗਨ ਬਾਈ ਦੇ ਘਰੇ ਆ।
ਹੋ ਰਿਮ ਰਿਮ ਵਰਸੇ ਅੰਮ੍ਰਿਤ ਧਾਰ, ਲਿਆ ਗੁਰੂ ਨਾਨਕ ਨੇ ਅਵਤਾਰ।
ਰਿਮ ਰਿਮ ਵਰਸੇ ਅੰਮ੍ਰਿਤ ਧਾਰ, ਲਿਆ ਗੁਰੂ ਨਾਨਕ ਨੇ ਅਵਤਾਰ।
ਵਿੱਚ ਨਨਕਾਣੇ ਦੇ ਆਇਆ
ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਰਿਮ ਰਿਮ ਵਰਸੇ ਅੰਮ੍ਰਿਤ ਧਾਰ,
ਲਿਆ ਗੁਰੂ ਨਾਨਕ ਨੇ ਅਵਤਾਰ। ਰਿਮ ਰਿਮ ਵਰਸੇ ਅੰਮ੍ਰਿਤ ਧਾਰ, ਲਿਆ ਗੁਰੂ ਨਾਨਕ ਨੇ ਅਵਤਾਰ। ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ
ਉਹ ਦੌਲਤਾਂ ਦਾਈ ਨੇ ਜਾ ਕੇ ਕਾਲੂ ਜੀ ਨੂੰ ਦੱਸਿਆ, ਰੱਬ ਤੇਰੇ ਘਰ ਆਇਆ ਖਿੜ ਖਿੜ ਹੱਸਿਆ।
ਉਹ ਦੌਲਤਾਂ ਦਾਈ ਨੇ ਜਾ ਕੇ ਕਾਲੂ ਜੀ ਨੂੰ ਦੱਸਿਆ, ਰੱਬ ਤੇਰੇ ਘਰ ਆਇਆ ਖਿੜ ਖਿੜ ਹੱਸਿਆ।
ਆਗੇ ਖੁਦ ਅਵਤਾਰ
ਮੁਖੋਂ ਸਤ ਕਰਤਾਰ, ਆਗੇ ਖੁਦ ਅਵਤਾਰ ਮੁਖੋਂ ਸਤ ਕਰਤਾਰ। ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਉਹ ਇੱਕ ਪਾਸੇ ਬਾਲਾ ਦੂਜੇ ਪਾਸੇ ਮਰਦਾਨਾ ਏ, ਤਿੰਨਾਂ ਦਾ ਪਿਆਰ ਸਾਰਾ ਜਾਣਦਾ ਜਮਾਨਾ ਏ।
ਉਹ ਇੱਕ ਪਾਸੇ ਬਾਲਾ ਦੂਜੇ ਪਾਸੇ ਮਰਦਾਨਾ ਏ, ਤਿੰਨਾਂ ਦਾ ਪਿਆਰ ਸਾਰਾ ਜਾਣਦਾ ਜਮਾਨਾ ਏ।
ਉਹ ਇੱਕ ਪਾਸੇ ਬਾਲਾ ਦੂਜੇ ਪਾਸੇ ਮਰਦਾਨਾ ਏ, ਤਿੰਨਾਂ ਦਾ ਪਿਆਰ ਸਾਰਾ ਜਾਣਦਾ ਜਮਾਨਾ ਏ।
ਉਹ ਇੱਕ ਪਾਸੇ ਬਾਲਾ ਦੂਜੇ ਪਾਸੇ ਮਰਦਾਨਾ ਏ, ਤਿੰਨਾਂ ਦਾ ਪਿਆਰ ਸਾਰਾ ਜਾਣਦਾ ਜਮਾਨਾ ਏ।
ਮਰਦਾਨਾ ਜਦੋਂ ਵਜਾਵੇ
ਰਬਾਬ ਗੁਰੂ ਜੀ ਹੁੰਦੇ ਬੜੇ ਨਿਹਾਲ, ਮਰਦਾਨਾ ਜਦੋਂ ਵਜਾਵੇ ਰਬਾਬ ਗੁਰੂ ਜੀ ਹੁੰਦੇ ਬਹੁਤ ਨਿਹਾਲ। ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਉਹ ਦੁਨੀਆ ਤੇ ਲੱਖਾਂ ਏ ਲੱਖਾਂ ਨੂੰ ਸਧਾਰਿਆ, ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ।
ਉਹ ਦੁਨੀਆ ਤੇ ਲੱਖਾਂ ਏ ਲੱਖਾਂ ਨੂੰ ਸਧਾਰਿਆ, ਧੰਨ ਗੁਰੂ ਨਾਨਕ ਜਿਨੇ ਜੱਗ ਸਾਰਾ ਤਾਰਿਆ।
ਉਹ ਦੁਨੀਆ ਤੇ ਲੱਖਾਂ ਏ ਲੱਖਾਂ ਨੂੰ ਸਦਾਰਿਆ, ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ।
ਉਹ ਦੁਨੀਆ ਤੇ ਲੱਖਾਂ ਏ ਲੱਖਾਂ ਨੂੰ ਸਦਾਰਿਆ, ਧੰਨ ਗੁਰੂ ਨਾਨਕ ਜਿਨੇ ਜੱਗ ਸਾਰਾ ਤਾਰਿਆ।
ਆਗੇ ਖੁਦ ਅਵਤਾਰ ਮੁਖੋਂ।